ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਪੁਲਿਸ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਾਰਵਾਈਆਂ ਕੀਤੀਆਂ ਗਈਆਂ ਨੇ ਤੇ ਹੁਣ ਵੀ ਹੋ ਰਹੀਆਂ ਨੇ। ਇਸੇ ਹੀ ਮੁਹਿੰਮ ਤਹਿਤ ਪੁਲਿਸ ਜਨਤਾ ਸੰਪਰਕ ਮੀਟਿੰਗ ਕਰਵਾਈ ਗਈ ਹੈ। ਦੱਸ ਦਈਏ ਕਿ ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਇਹ ਮੀਟਿੰਗ ਹੋਈ ਹੈ ਤੇ ਸੰਪਰਕ ਪ੍ਰੋਜੈਕਟ ਅਧੀਨ ਇਹ ਮੀਟਿੰਗ ਸੰਪੰਨ ਹੋਈ ਹੈ। ਇਸ ਮੀਟਿੰਗ ਦੀ ਅਗਵਾਈ ਸਪੈਸ਼ਲ ਡੀਜੀਪੀ ਪੀਐਸਪੀਸੀਐਲ ਨੇ ਡੀਆਈਜੀ ਬਠਿੰਡਾ ਰੇਂਜ ਅਤੇ ਐਸਐਸਪੀ ਬਠਿੰਡਾ ਨਾਲ ਕੀਤੀ ਹੈ। ਇਸ ਮੀਟਿੰਗ ਦੌਰਾਨ ਮੈਡੀਕਲ ਵਿਦਿਆਰਥੀਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਦਿੱਤੀ ਗਈ ਹੈ। ਨਾਲ ਹੀ ਨਸ਼ਾ ਮੁਕਤ ਸਮਾਜ ਨਿਰਮਾਣ ਦੇ ਵਿੱਚ ਭਾਗੀਦਾਰੀ ਨਿਭਾਉਣ ਦੇ ਲਈ ਵੀ ਉਹਨਾਂ ਨੂੰ ਉਤਸ਼ਾਹਿਤ ਕੀਤਾ ਗਿਆ ਹੈ। ਅਧਿਕਾਰੀਆਂ ਨੇ ਜ਼ੋਰ ਦਿੱਤਾ ਹੈ ਕਿ ਨੌਜਵਾਨ, ਖਾਸ ਕਰਕੇ ਮੈਡੀਕਲ ਖੇਤਰ ਨਾਲ ਜੁੜੇ ਹੋਏ ਵਿਅਕਤੀ, ਨਸ਼ੇ ਖਿਲਾਫ ਅਹਿਮ ਭੂਮਿਕਾ ਨਿਭਾ ਸਕਦੇ ਨੇ। ਇਸ ਮੌਕੇ ਸਾਈਬਰ ਕ੍ਰਾਈਮ ਸੈੱਲ ਦੇ ਅਧਿਕਾਰੀ ਨੇ ਨੌਜਵਾਨਾਂ ਨੂੰ ਸਾਈਬਰ ਜਗਤ ਵਿੱਚ ਵੱਧ ਰਹੇ ਖਤਰਨਾਕ ਰੁਝਾਨਾਂ ਅਤੇ ਠੱਗੀਆਂ ਤੋਂ ਸੁਚੇਤ ਰਹਿਣ ਦੀ ਅਪੀਲ ਵੀ ਕੀਤੀ ਹੈ। ਉਹਨਾਂ ਦੇ ਵੱਲੋਂ ਸੁਰੱਖਿਆ ਉਪਰਾਲਿਆਂ ਬਾਰੇ ਜਾਣਕਾਰੀ ਬਹੁਤ ਹੀ ਵਧੀਆ ਤੇ ਵਿਸਥਾਰ ਦੇ ਨਾਲ ਸਾਂਝੀ ਕੀਤੀ ਗਈ ਹੈ।
ਸਰ, ਜਿਹੜੀ ਸੰਪਰਕ ਮੀਟਿੰਗ ਕੀਤੀ ਗਈ, ਇਹਦਾ ਮੇਨ ਮੋਟਿਵ ਕੀ ਹੈ?
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਦੇ ਤਹਿਤ ਅੱਜ ਸੰਪਰਕ ਮੀਟਿੰਗ ਕੀਤੀ ਗਈ ਏਮਸ ਬਠਿੰਡਾ ਵਿੱਚ, ਜਿਸ ਦੇ ਵਿੱਚ ਡਾਕਟਰ ਸਾਹਿਬਾਨ ਤੇ ਸਟੂਡੈਂਟਸ ਸ਼ਾਮਿਲ ਹੋਏ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਦੇ ਨਾਲ ਸੀ। ਤੇ ਇਹਦੇ ਵਿੱਚ ਜੋ ਡਾਕਟਰਸ ਦਾ ਰੋਲ ਹੈ ਡੀ ਐਡਿਕਸ਼ਨ ਟ੍ਰੀਟਮੈਂਟ ਵਿੱਚ ਤੇ ਆਮ ਜਨਤਾ ਦਾ ਜੋ ਸਹਿਯੋਗ ਦੀ ਲੋੜ ਹੈ, ਉਹਦੇ ਬਾਰੇ ਚਰਚਾ ਕੀਤੀ ਗਈ ਤੇ ਕਾਫੀ ਚੰਗੇ ਸੁਝਾਅ ਵੀ ਆਏ ਤੇ ਸਾਰਿਆਂ ਨੇ ਅਹ, ਸੰਕਲਪ ਲਿੱਤਾ ਹੈ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਚੱਲਦਾ, ਉਸ ਦੇ ਵਿੱਚ ਸਾਰੇ ਸਮਾਜ ਦੇ ਜਿੰਨੇ ਵੀ ਹਿੱਸੇ ਹਨ, ਉਹ ਸਾਰੇ ਚੰਗੀ ਭਾਗੀਦਾਰੀ ਨਿਭਾਉਣਗੇ ਤੇ ਇਹਨੂੰ ਜੋ ਪ੍ਰੋਬਲਮ ਨੂੰ ਦੂਰ ਕਰਨ ਲਈ ਆਪਣਾ ਵੱਧ ਤੋਂ ਵੱਧ ਯੋਗਦਾਨ ਦੇਣਗੇ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜਾਬ ਪੁਲਿਸ ਨੇ ਬਹੁਤ ਚੰਗਾ ਕੰਮ ਕੀਤਾ ਹੈ। ਕਾਫੀ ਬਠਿੰਡਾ ਜ਼ਿਲ੍ਹੇ ਵਿੱਚ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਬਹੁਤ ਰਿਕਵਰੀ ਹੋਈ ਹੈ ਤੇ ਬਹੁਤ ਜ਼ਿਆਦਾ ਪੈਡਲਰਸ ਤੇ ਸਪਲਾਇਰਸ ਨੂੰ ਅਰੈਸਟ ਕੀਤਾ ਗਿਆ ਹੈ ਤੇ ਪਬਲਿਕ ਨੂੰ ਇਹੀ ਉਮੀਦ ਕੀਤੀ ਜਾਂਦੀ ਹੈ ਜਾਂਦੀ ਹੈ ਕਿ ਵੱਧ ਤੋਂ ਵੱਧ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕਰਨ ਤੇ ਜੋ ਐਡਿਕਟਸ ਹੈ, ਉਹਨਾਂ ਦੇ ਪ੍ਰਤੀ ਹਮਦਰਦੀ ਭਰਾ ਰਵੱਈਆ ਰੱਖਦੇ ਹੋਏ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਉਹਨਾਂ ਦਾ ਟ੍ਰੀਟਮੈਂਟ ਕਰਵਾਇਆ ਜਾਵੇ।
ਸਰ, ਜਿਹੜੀ ਸੰਪਰਕ ਮੀਟਿੰਗ ਕੀਤੀ ਗਈ, ਇਹਦਾ ਮੇਨ ਮੋਟਿਵ ਕੀ ਹੈ?
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਦੇ ਤਹਿਤ ਅੱਜ ਸੰਪਰਕ ਮੀਟਿੰਗ ਕੀਤੀ ਗਈ ਏਮਸ ਬਠਿੰਡਾ ਵਿੱਚ, ਜਿਸ ਦੇ ਵਿੱਚ ਡਾਕਟਰ ਸਾਹਿਬਾਨ ਤੇ ਸਟੂਡੈਂਟਸ ਸ਼ਾਮਿਲ ਹੋਏ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਦੇ ਨਾਲ ਸੀ ਤੇ ਇਹਦੇ ਵਿੱਚ ਜੋ ਡਾਕਟਰਸ ਦਾ ਰੋਲ ਹੈ ਡੀ ਐਡਿਕਸ਼ਨ ਟ੍ਰੀਟਮੈਂਟ ਵਿੱਚ ਤੇ ਆਮ ਜਨਤਾ ਦਾ ਜੋ ਸਹਿਯੋਗ ਦੀ ਲੋੜ ਹੈ, ਉਹਦੇ ਬਾਰੇ ਚਰਚਾ ਕੀਤੀ ਗਈ ਤੇ ਕਾਫੀ ਚੰਗੇ ਸੁਝਾਅ ਵੀ ਆਏ ਤੇ ਸਾਰਿਆਂ ਨੇ ਅਹ, ਸੰਕਲਪ ਲਿੱਤਾ ਹੈ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਚੱਲਦਾ, ਉਸ ਦੇ ਵਿੱਚ ਸਾਰੇ ਸਮਾਜ ਦੇ ਜਿੰਨੇ ਵੀ ਹਿੱਸੇ ਹਨ, ਉਹ ਸਾਰੇ ਚੰਗੀ ਭਾਗੀਦਾਰੀ ਨਿਭਾਉਣਗੇ ਤੇ ਇਹਨੂੰ ਜੋ ਪ੍ਰੋਬਲਮ ਨੂੰ ਦੂਰ ਕਰਨ ਲਈ ਆਪਣਾ ਵੱਧ ਤੋਂ ਵੱਧ ਯੋਗਦਾਨ ਦੇਣਗੇ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜਾਬ ਪੁਲਿਸ ਨੇ ਬਹੁਤ ਚੰਗਾ ਕੰਮ ਕੀਤਾ ਹੈ। ਕਾਫੀ ਬਠਿੰਡਾ ਜ਼ਿਲ੍ਹੇ ਵਿੱਚ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਬਹੁਤ ਰਿਕਵਰੀ ਹੋਈ ਹੈ ਤੇ ਬਹੁਤ ਜ਼ਿਆਦਾ ਪੈਡਲਰਸ ਤੇ ਸਪਲਾਇਰਸ ਨੂੰ ਅਰੈਸਟ ਕੀਤਾ ਗਿਆ ਹੈ ਤੇ ਪਬਲਿਕ ਨੂੰ ਇਹੀ ਉਮੀਦ ਕੀਤੀ ਜਾਂਦੀ ਹੈ ਜਾਂਦੀ ਹੈ ਕਿ ਵੱਧ ਤੋਂ ਵੱਧ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕਰਨ ਤੇ ਜੋ ਐਡਿਕਟਸ ਹੈ, ਉਹਨਾਂ ਦੇ ਪ੍ਰਤੀ ਹਮਦਰਦੀ ਭਰਾ ਰਵੱਈਆ ਰੱਖਦੇ ਹੋਏ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਉਹਨਾਂ ਦਾ ਟ੍ਰੀਟਮੈਂਟ ਕਰਵਾਇਆ ਜਾਵੇ।